ਇੱਕੋ ਰਾਤ ਵਿੱਚ ਬਾਰਾਂ ਤੋਂ ਪੰਦਰਾਂ ਮੋਟਰਾਂ ਦੀਆਂ ਤਾਰਾਂ ਚੋਰੀ। ਥਾਣਾ ਗੁਰਾਇਆ ਅਧੀਨ ਪਿੰਡ ਰੁੜਕੀ ਵਿਖੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਚੋਰਾਂ ਨੇ ਬਾਰਾਂ ਤੋਂ ਪੰਦਰਾਂ ਕਿਸਾਨਾਂ ਦੀਆਂ ਮੋਟਰਾਂ ਦੀਆਂ ਤਾਰਾਂ ਕੀਤੀਆਂ ਚੋਰੀ। ਇਸ ਸਬੰਧ ਵਿੱਚ ਪਿੰਡ ਰੁੜਕੀ ਦੇ ਖੂਹਾਂ ਦੇ ਮਾਲਕ ਪਲਵਿੰਦਰ ਸਿੰਘ, ਲਾਲ ਸਿੰਘ, ਹਰਜਿੰਦਰ ਸਿੰਘ, ਗੋਪੀ, ਹਰਜੀਤ ਸਿੰਘ, ਦਿਲਬਾਗ ਸਿੰਘ ਆਦਿ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਾਡੀ ਖੂਹਾਂ ਤੇ ਲੱਗੀਆਂ ਮੋਟਰਾਂ ਦੀਆਂ ਬਿਜਲੀ ਦੀਆਂ ਤਾਰਾਂ ਚੋਰੀ ਕਰ ਲਈਆਂ। ਇਸ ਸਬੰਧ ਵਿੱਚ ਸਮੂਹ ਕਿਸਾਨਾਂ ਨੇ ਮਿਲ ਕੇ ਚੋਰਾਂ ਦੀ ਭਾਲ ਕੀਤੀ। ਇੱਕ ਚੋਰ ਅਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਅਤੇ ਚੋਰਾਂ ਨੇ ਦੱਸਿਆ ਕਿ ਬਿਜਲੀ ਦੀਆਂ ਤਾਰਾਂ ਨੂੰ ਅੱਗ ਲਗਾ ਕੇ ਸਾੜ ਕੇ ਤਾਂਬੇ ਦੀਆਂ ਤਾਰਾਂ ਕੱਢ ਕੇ ਕਿਸੇ ਕਬਾੜੀਏ ਨੂੰ ਸਸਤੇ ਭਾਅ ਵਿੱਚ ਵੇਚਦੇ ਹਾਂ। ਇਸ ਬਾਰੇ ਵਿੱਚ ਥਾਣਾ ਪੁਲਿਸ ਚੌਂਕੀ ਕਾਹਨਾ ਢੇਸੀਆਂ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪੁੱਜੀ, ਇੱਕ ਚੋਰ ਅਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਪੁਲਿਸ ਉਹਨਾਂ ਤੋਂ ਪੁੱਛਗਿੱਛ ਲਈ ਚੌਂਕੀ ਲੈ ਗਈ। ਇਸ ਸਬੰਧ ਵਿੱਚ ਇਲਾਕਾ ਵਾਸੀਆਂ ਨੇ ਦੱਸਿਆ ਕਿ ਇਲਾਕੇ ਵਿੱਚ ਨਿੱਤ ਚੋਰੀਆਂ ਹੋ ਰਹੀਆਂ ਹਨ। ਉੱਚ ਪੁਲਿਸ ਅਧਿਕਾਰੀ ਤੋਂ ਮੰਗ ਕੀਤੀ ਕਿ ਰਾਤ ਵੇਲੇ ਖੂਹਾਂ ਤੇ ਪਿੰਡਾਂ ਵਿੱਚ ਪੁਲਿਸ ਗਸ਼ਤ ਵਧਾਈ ਜਾਵੇ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾਵੇ।
ਜੀ ਭਾਈ, ਕੀ ਨਾਮ ਹੈ ਤੇਰਾ?
ਪਾਲਾ ਭਾਜੀ।
ਕਿੰਨੀਆਂ ਕੁ ਵਾਰਦਾਤਾਂ ਕਰਦਾ ਭਾਜੀ ਨੂੰ?
ਭਾਜੀ, ਇਹ ਕਿੱਦਾਂ ਨਾ ਕਿੱਦਾਂ ਟੁੱਟਾ ਵਾ ਉੱਧਰ ਨਸ਼ੇ ਲਈ ਨਾ ਲੈਂਦਾ ਹੁੰਦਾ ਨਸ਼ੇ ਲਈ।
ਹੁਣ ਕਿੱਥੇ ਵਾਰਦਾਤ ਕੀਤੀ ਅੱਜ?
ਐ ਇੱਥੇ ਕੀਤੀ ਸੀ।
ਕਿੱਥੋਂ ਦਾ ਰਹਿਣ ਵਾਲਾ?
ਪਿੰਡ ਘੋੜਕਾ ਜੀ।
ਅੱਜ ਕਿਹੜੇ ਪਿੰਡ ਵਾਰਦਾਤ ਕੀਤੀ ਆ?
ਰੁੜਕੀ।
ਪਹਿਲਾਂ ਕਿੰਨੀ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਇਹ ਪਰ ਦੋ ਵਾਰੀ ਇਹਨੂੰ ਦਿੱਤਾ ਜੀ।
ਕੀ ਦਿੱਤਾ ਇਹਨਾਂ ਕੋ?
ਤਾਂਬਾ ਜੀ।
ਕਿੱਥੋਂ ਕੱਢਦਾ ਸੀ ਤਾਂਬਾ?
ਹਾਂਜੀ।
ਚੋਰੀ ਕਿੱਥੋਂ ਕਰਦਾ ਸੀ ਤਾਂਬਾ?
ਤਾਰਾਂ ਦਾ।
ਕਿੱਥੋਂ ਕਰਦਾ ਸੀ ਚੋਰੀ?
ਹਾਂਜੀ।
ਤਾਰਾਂ ਤਾਰਾਂ ਕਿੱਥੋਂ ਚੋਰੀ ਕੀਤੀਆਂ?
ਮੋਟਰ ਤੋਂ।
ਕਿਹੜੇ ਕਬਾੜੀਆਂ ਨੂੰ ਦਿੰਦਾ ਸੀ?
ਆ ਜੀ।
ਕੀ ਨਾਮ ਇਹਦਾ?
ਇਹਦਾ ਨਾਂ ਦਾ ਨਹੀਂ ਪਤਾ ਜੀ।
ਇਹ ਕਾਹਦਾ ਕੰਮ ਕਰਦਾ?
ਕਬਾੜ ਦਾ ਜੀ।
ਕਿੰਨੇ ਟਾਈਮ ਤੋਂ ਕੰਮ ਕਰਦਾ?
ਨੂੰ ਅੱਠ ਸਾਲ ਹੋ ਗਏ।
ਇਹ ਕੀ ਵਾਰਦਾਤਾਂ ਹੋਈਆਂ, ਕਿੰਨੇ ਕੁ?
ਇਹਨੇ ਪਰਸੋਂ ਸਮਾਨ ਦਿੱਤਾ ਜੀ ਮੈਨੂੰ, ਅੱਜ ਦਿੱਤਾ, ਅੱਜ ਮੈਂ ਫੜ ਹੋ ਗਿਆ ਬਸ। ਮੈਂ ਦੋ ਵਾਰ ਸਮਾਨ ਦਿੱਤਾ ਇਹਦੇ ਕੋਲ।
ਤੂੰ ਕਹਾਂ ਕਿਹਨੂੰ ਸਪਲਾਈ ਕਰਦਾ?
ਮੈਂ ਮਦਨ ਨੂੰ ਦਿੰਦਾ ਜੀ।
ਕਿਹੜੇ ਮਦਨ ਨੂੰ?
ਕੋਟਰਾਣੀ ਵਾਲੇ ਨੂੰ, ਨਹਿਰ ਤੇ।
ਕਿੰਨਾ ਟਾਈਮ ਹੋ ਗਿਆ?
ਦੂਜੀ ਵਾਰ ਦਿੱਤਾ ਜੀ, ਪਹਿਲੀ ਵਾਰ ਲਿਆ ਵਧੀਆ, ਹੁਣ ਦੂਜਾ ਲਿਆ ਜੀ।
ਠੀਕ ਹੈ, ਕਿੰਨਾ ਤਾਂਬਾ ਦਿੱਤਾ ਇਹਨੇ ਤੈਨੂੰ?
ਇਹ ਚਾਰ ਕਿਲੋ ਦੋ ਸੌ ਗ੍ਰਾਮ ਹੈਗਾ ਜੀ।
ਪੈਸੇ ਦਿੱਤੇ ਨੂੰ?
ਹਾਂ, ਪੰਦਰਾਂ ਸੌ ਰੁਪਏ ਦਿੱਤੇ ਸੀ।
ਹਾਂਜੀ, ਸੱਤ ਸੌ ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਅਜੇ ਚਾਰ ਸੌ ਰੁਪਏ ਲੈਂਦਾ, ਸੌ ਰੁਪਏ ਦੇ ਜਾਂਦਾ ਮੇਰੇ ਕੋਲ।
ਸੱਤ ਸੌ ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਠੀਕ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਭਾਜੀ, ਕੀ ਵਾਰਦਾਤਾਂ ਹੋਈਆਂ?
ਮੋਟਰਾਂ ਦੀਆਂ ਤਾਰਾਂ ਲਾਹੀਆਂ ਜੀ।
ਕਦੋਂ ਵਾਰਦਾਤਾਂ ਹੋਈਆਂ, ਕਿੰਨੀਆਂ ਕੁ ਵਾਰਦਾਤਾਂ?
ਇੱਕ ਰਾਤੀ ਵੀ ਹੋਈ ਆ, ਪਹਿਲਾਂ ਵੀ ਥੋੜ੍ਹੇ ਦਿਨ ਕਰ ਹਟੇ, ਹਫ਼ਤੇ ਕੁ ਬਾਅਦ ਹੋਈ ਜਾਂਦੀ ਆ, ਦੋ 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 ਦਿਨ ਕਰ ਜਾਂਦੇ ਜੀ।
ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਅੱਠ ਦਸ ਮੋਟਰਾਂ ਦੀਆਂ ਤਾਰਾਂ ਲਾਹੀਆਂ ਜੀ।
ਤੇ ਅੱਜ ਜਿਹੜੇ ਇੱਕ ਕਬਾੜੀਆ ਤੇ ਇੱਕ ਚੋਰ ਫੜਿਆ ਹੈ ਭਾਜੀ, ਕੀ ਕੀ ਬਰਾਮਦ ਹੋਇਆ ਉਹਨਾਂ ਤੋਂ? ਕਿੰਨ
ਉਹਨਾਂ ਨੂੰ ਤਾਰਾਂ ਬਰਾਮਦ ਹੋਈਆਂ ਜਿਹੜੀਆਂ ਮੋਟਰਾਂ ਲਾਹੀਆਂ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਲੱਖ ਕੁ ਰੁਪਏ ਲੱਗ ਜਾਗੇ ਹੋਊਗਾ ਨੁਕਸਾਨ ਜੀ।
ਕਿੰਨੇ ਕੁ ਟਾਈਮ ਤੋਂ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ?
ਇਹ ਜ਼ਿਆਦਾ ਝੋਨਾ ਲਾਇਆ ਉਦੋਂ ਚਾਰ ਪੰਜ ਵਾਰੀ ਹੋ ਰਹੀ ਹੈ ਉਦੋਂ।
ਨਹੀਂ, ਹਰੇਕ ਸਾਲ ਹੀ ਹੁੰਦੀਆਂ ਭਾਜੀ, ਹਰੇਕ ਸਾਲ ਹੀ ਯਾਨੀ ਕਿ ਇੱਦਾਂ ਕਰਦੇ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ, ਪੁਲਿਸ ਸੱਦੀ ਦੀ ਆ ਗਈ ਜੀ।
ਪੁਲਿਸ ਆ ਗਈ ਸੀ? ਤੇ ਜਿਹੜੇ ਫੜੇ ਆ ਉਹਨਾਂ ਨੂੰ ਲੈ ਗਏ?
ਹਾਂਜੀ, ਲੈ ਗਏ ਜੀ ਉਹਨਾਂ ਨੂੰ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਆ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਰੁੜਕੀ ਦੇ ਆ।
ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਜੀ, ਸਾਡੇ ਮੋਟਰਾਂ ਤੇ ਜਾਣੀ ਕਿ ਅਸੀਂ ਇੰਨੇ ਤੰਗ ਹੋਏ ਆ, ਦੂਏ ਦਿਨ ਤਾਰ ਵੱਢ ਕੇ ਲੈ ਜਾਂਦੇ ਆ। ਪੱਚੀ ਪੱਚੀ ਤੀਹ ਤੀਹ ਫੁੱਟ ਤਾਰ ਪਾਉਣੀ ਪੈਂਦੀ ਆ। ਸਾਡੀ ਤਾਰ ਆਉਂਦੀ ਤਿੰਨ ਹਜ਼ਾਰ ਦੀ, ਉਹ ਤਿੰਨ ਸੌ ਦੀ ਵੱਢ ਕੇ ਵੇਚ ਦਿੰਦੇ ਆ।
ਭਾਜੀ, ਜਿਹੜੇ ਅੱਜ ਦੋ ਚੋਰ ਜਿਹੜੇ ਫੜੇ ਆ ਤੇ ਕੌਣ, ਇੱਕ ਕਬਾੜੀਆ ਫੜਿਆ, ਕੌਣ ਕੌਣ ਆ ਜੀ?
ਇਹ ਭਾਜੀ ਪਿੰਡ ਘੁੜਕੇ ਦਾ ਸੀ ਇੱਕ, ਤੇ ਉਹਦੇ ਨਾਲ ਇੱਕ ਕਬਾੜੀ ਆ ਜਿਹੜਾ ਉਹਨੇ ਦੱਸਿਆ। ਉਹ ਸਾਡੇ ਇੱਥੇ ਅੱਜ ਤਾਰਾਂ ਲਾ ਕੇ ਲੈ ਕੇ ਗਏ, ਸਾਡੇ ਅੜਿੱਕੇ ਆ ਗਏ ਉਹ।
ਅੱਛਾ।
ਹੁਣ ਉਹਨਾਂ ਤੋਂ ਜਾਂ ਪੁੱਛਿਆ, ਉਹ ਹੀ ਲਾਉਂਦੇ ਆ ਸਾਡੀਆਂ। ਹੋਰ ਵੀ ਹੈਗੇ ਆ ਬੰਦੇ, ਜਾਣੀ ਕਿ ਜ਼ਿਆਦਾ ਇਹ ਇਹਨੀ ਆਪਣਾ ਹੱਥ ਵੰਡੇ ਹੋਏ ਆ ਭਾਜੀ। ਇੱਥੇ ਇਹ ਆਉਂਦੇ ਆ, ਅੱਜ ਦੋ ਹੀ ਫੜ ਹੋ ਗਏ ਆ। ਹੁਣ ਦੇਖੋ ਪੁਲਿਸ ਵਾਲੇ ਲੈ ਕੇ ਗਏ ਤਾਂ ਹੈਗੇ ਆ, ਦੇਖੋ ਕੀ ਕਰਦੇ ਆ ਭਾਜੀ।
ਤੇ ਇੱਕ ਗੱਲ, ਤੁਸੀਂ ਮੌਕੇ ਤੇ ਸੀਗੇ, ਜਿਹੜੇ ਇੱਕ ਪੱਤਰਕਾਰ ਨੂੰ ਵੀ ਬੋਲਿਆ ਗਿਆ ਪੁਲਿਸ ਵਾਲਿਆਂ ਵੱਲੋਂ, ਕੀ ਕਿਹਾ ਗਿਆ ਉਹਦੇ?
ਉਹ ਭਾਜੀ ਮੈਨੂੰ ਪਤਾ ਨਹੀਂ ਹੈਗਾ, ਕਰਕੇ ਮੈਂ ਦੂਜੀ ਸਾਈਡ ਤੇ ਸੀਗਾ। ਬਾਕੀ ਉਹ ਪੁੱਛਦੇ ਅਸੀਂ ਹਲੇ ਬਾਈਚਾ ਨਹੀਂ ਕੀਤਾ ਜਾਂ ਕਿੱਦਾਂ ਆ। ਅਸੀਂ ਤਾਂ ਇਹੀ ਚਾਹੁੰਦੇ ਉਹ ਬਾਈਚਾ ਕਾਇਨ ਪੱਤਰਕਾਰ ਵੀ ਸਾਡੇ ਨਾਲ ਇਹੀ ਚਾਹੁੰਦੇ ਬਾਈਚਾ ਕਾਇਨ, ਇੱਦਾਂ ਇਹਨਾਂ ਨੂੰ ਛੱਡਿਆ ਨਾ ਜਾਵੇ ਭਾਜੀ, ਕਰਕੇ ਅਸੀਂ ਬਹੁਤ ਔਖੇ ਆ ਭਾਜੀ।
ਕਿੰਨੇ ਕੁ ਚੋਰੀ ਦਾ ਨੁਕਸਾਨ ਹੋ ਗਿਆ ਭਾਜੀ?
ਸਾਡਾ ਤਾਂ ਹਰੇਕ ਤੀਏ ਦਿਨ ਘੱਟੋ ਘੱਟ ਰਲਾ ਮਿਲਾ ਗਿਆ ਭਾਜੀ ਉਹਨਾਂ ਦੇ ਆ ਮੋਟਰ ਹੀ ਕੱਢ ਕੇ ਲੈ ਗਏ ਸਮਰਸੀਬਲ ਦੀ ਭਾਜੀ ਦੀ। ਘੱਟੋ ਘੱਟ ਤੀਏ ਦਿਨ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਹੁੰਦਾ ਆ।